Welcome to my channel. ਅੱਜ ਅਸੀਂ ਅੰਬ ਤੋਂ ਇੱਕ ਹੋਰ ਰੈਸਪੀ ਲੈ ਕੇ ਆਏ ਹਾਂ। ਅੱਜ ਕੱਲ੍ਹ ਕੱਚੀਆਂ ਅੰਬੀਆਂ ਦਾ ਸੀਜ਼ਨ ਹੈ ਤੇ ਕੱਚੀਆਂ ਅੰਬੀਆਂ ਜਿਹੜੀਆਂ ਆ ਕਾਫੀ ਸਾਨੂੰ ਮਿਲ ਜਾਂਦੀਆਂ ਆ ਤੇ ਅਸੀਂ ਉਹਨਾਂ ਤੋਂ ਕੁਛ ਨਾ ਕੁਛ ਜਿਹੜਾ ਬਣਾ ਕੇ ਖਾਂਦੇ ਰਹਿੰਦੇ ਆ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਕਿਹੜੀ ਰੈਸਪੀ ਲੈ ਕੇ ਆਈ ਹਾਂ। ਆਓ ਦੇਖੀਏ। ਅੱਜ ਮੈਂ ਅੰਬੀਆਂ ਦਾ jam ਲੈ ਕੇ ਆਈ ਹਾਂ।
ਹਾਂਜੀ, ਅੰਬੀਆਂ ਨੂੰ ਤੁਸੀਂ ਅੱਛੀ ਤਰ੍ਹਾਂ ਵਾਸ਼ ਕਰ ਲੈਣਾ ਤਾਂ ਕਿ ਇਹਨਾਂ ਦੇ ਉੱਪਰ ਜਿਹੜੀ ਮਿੱਟੀ ਵਗੈਰਾ ਲੱਥ ਜਾਵੇ।
ਸਾਡੀ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਹਾਂਜੀ, ਦੇਖੋ ਛੋਟੀਆਂ ਛੋਟੀਆਂ ਅੰਬੀਆਂ ਆ ਮੇਰੇ ਕੋਲ, ਕੱਚੀਆਂ ਅੰਬੀਆਂ ਜਿਹੜੀਆਂ ਅੱਜ ਕੱਲ੍ਹ ਸੀਜ਼ਨ ਦੇ ਮੁਤਾਬਕ ਮਿਲ ਜਾਂਦੀਆਂ ਆ। ਦੇਖੋ, ਇਹ ਅੱਛੀ ਤਰ੍ਹਾਂ ਵਾਸ਼ ਕਰਕੇ ਮੈਂ ਲੈ ਲਈਆਂ ਆ। ਹਾਂਜੀ, ਤਿੰਨ ਸੌ ਗ੍ਰਾਮ ਅੰਬੀਆਂ ਲਈਆਂ ਮੈਂ, ਥੋੜੀ ਜਿਹੀ ਚੀਨੀ ਲੈ ਲਈ ਆ। ਇੱਧਰ ਮੈਂ ਦਾਲਚੀਨੀ ਦਾ ਛੋਟਾ ਜਿਹਾ ਟੁਕੜਾ ਔਰ ਤਿੰਨ ਛੋਟੀਆਂ ਇਲਾਇਚੀਆਂ ਲਈਆਂ ਆ, ਇਹਨੂੰ ਮੈਂ ਕੁੱਟ ਕੇ ਪਾ ਲੂੰਗੀ। ਹਾਂਜੀ, ਹੁਣ ਅਸੀਂ ਪਹਿਲਾਂ ਅੰਬੀਆਂ ਜਿਹੜੀਆਂ ਉਹਨਾਂ ਨੂੰ ਛਿੱਲ ਕੇ ਤਿਆਰ ਕਰ ਲਈਏ। ਹਾਂਜੀ, ਅਸੀਂ ਅੰਬੀਆਂ ਨੂੰ ਛਿੱਲ ਕੇ ਤਿਆਰ ਕਰ ਲਈਏ ਪਹਿਲਾਂ। ਇਸ ਤਰ੍ਹਾਂ ਅਸੀਂ ਜਿਹੜੀਆਂ ਅੰਬੀਆਂ ਆ ਉਹਨਾਂ ਨੂੰ ਛਿੱਲ ਕੇ ਤਿਆਰ ਕਰ ਲੈਣਾ ਹੈ। ਜੀ, ਅੰਬੀਆਂ ਅਸੀਂ ਸਾਰੀਆਂ ਛਿੱਲ ਕੇ ਤਿਆਰ ਕਰ ਲਈਆਂ। ਹੁਣ ਅਸੀਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਾਂਗੇ। ਵਿੱਚੋਂ ਅਸੀਂ ਜਿਹੜੀ ਗਿਟਕ ਹੈ ਉਹ ਬਾਹਰ ਕੱਢ ਦੇਣੀ ਆ ਤੇ ਅੰਬੀਆਂ ਨੂੰ ਇਸ ਤਰੀਕੇ ਦੇ ਨਾਲ ਕੱਟ ਲੈਣਾ ਆ ਛੋਟਾ ਛੋਟਾ। ਅਸੀਂ ਅੰਬੀਆਂ ਦਾ ਇਨਸਟੈਂਟ ਅਚਾਰ ਜਿਹੜਾ ਹੈ ਉਹ ਵੀ ਆਪਣੇ ਚੈਨਲ ਤੇ ਪਾਇਆ, ਤੁਸੀਂ ਚੈਨਲ ਤੇ ਜਾ ਕੇ ਦੇਖੋ। ਹਾਂਜੀ, ਅੰਬੀਆਂ ਅਸੀਂ ਕੱਟ ਕੇ ਤਿਆਰ ਕਰ ਲਈਆਂ ਆ। ਹੁਣ ਅਸੀਂ ਨੈਕਸਟ ਸਟੈਪ ਕਰਦੇ ਹਾਂ। ਹਾਂਜੀ, ਅਸੀਂ ਬਰਤਨ ਲੈ ਲਿਆ ਕੜਾਈ, ਉਹਦੇ ਵਿੱਚ ਅਸੀਂ ਸਾਰੇ ਹੀ ਸ਼ਿਫਟ ਕਰ ਦੇਣੇ ਆ। ਇਹਦੇ ਵਿੱਚ ਓਨਾ ਹੀ ਪਾਣੀ ਪਾਉਣਾ ਆ ਜਿੰਨੇ 'ਚ ਇਹ ਬਿਲਕੁਲ ਸਿਰਫ ਡਿਪ ਹੀ ਹੋਣ। ਸਿਰਫ ਇੰਨਾ ਹੀ ਪਾਣੀ ਅਸੀਂ ਵਿੱਚ ਪਾਵਾਂਗੇ। ਦੇਖੋ, ਹਲਕੇ ਡਿਪ ਹੀ ਹੋ ਰਹੇ ਆ। ਥੋੜਾ ਜਿਹਾ ਹੋਰ ਪਾਵਾਂਗੇ ਪਾਣੀ ਤਾਂ ਕਿ ਅੱਛੀ ਤਰ੍ਹਾਂ ਡਿਪ ਹੋ ਜਾਣ। ਦੇਖੋ, ਜ਼ਿਆਦਾ ਪਾਣੀ ਨਹੀਂ ਪਾਉਣਾ, ਸਿਰਫ ਜਿੰਨੇ 'ਚ ਇਹ ਇਸ ਤਰ੍ਹਾਂ ਦਿਖਾਈ ਨਾ ਦੇਣ ਪਾਣੀ ਤੋਂ ਉੱਤੇ। ਹੁਣ ਅਸੀਂ ਇਹਨੂੰ ਢੱਕ ਕੇ ਪਕਾਉਣਾ ਆ, ਪਰ ਉਸ ਤੋਂ ਪਹਿਲਾਂ ਅਸੀਂ ਦੇਖੋ ਤਿੰਨ ਇਲਾਇਚੀ ਔਰ ਦਾਲਚੀਨੀ ਜਿਹੜੀ ਆ ਅਸੀਂ ਬਰੀਕ ਕਰਕੇ ਵਿੱਚ ਹੀ ਪਾ ਲਾਂਗੇ। ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਟੇਸਟ ਵੀ ਆਉਂਦਾ ਆ ਤੇ ਚੀਜ਼ ਦਾ ਜਿਹੜਾ ਸਵਾਦ ਹੈ ਉਹ ਵੀ ਦੁੱਗਣਾ ਹੋ ਜਾਂਦਾ ਆ। ਇਸ ਤਰ੍ਹਾਂ ਅਸੀਂ ਬਰੀਕ ਬਰੀਕ ਕਰਕੇ ਇਹਨੂੰ ਵਿੱਚ ਪਾ ਲਾਂਗੇ।
ਹਲਕਾ ਜਿਹਾ ਇਹਨੂੰ ਅਸੀਂ ਹਿਲਾ ਲਾਂਗੇ ਤਾਂ ਕਿ ਇਹਦਾ ਫਲੇਵਰ ਜਿਹੜਾ ਆ ਅੱਛੀ ਤਰ੍ਹਾਂ ਆ ਸਕੇ। ਹੁਣ ਅਸੀਂ ਇਹਨੂੰ ਢੱਕ ਕੇ ਦਸ ਤੋਂ ਪੰਦਰਾਂ ਮਿੰਟ ਪਕਾਵਾਂਗੇ, ਜਦ ਤੱਕ ਸਾਡੇ ਜਿਹੜੇ ਅੰਬ ਆ ਕੱਚੇ ਉਹ ਸੌਫਟ ਨਾ ਹੋ ਜਾਣ। ਅੱਗ ਜਿਹੜੀ ਆ ਥੋੜੀ ਜਿਹੀ ਹਾਈ ਰੱਖਣੀ ਆ ਤਾਂ ਕਿ ਇਹਨੂੰ ਉਬਾਲ ਆ ਜਾਵੇ ਔਰ ਸੌਫਟ ਹੋ ਸਕਣ। ਜੀ ਚੈੱਕ ਕਰਦੇ ਆ ਆਪਾਂ ਪੰਜ ਮਿੰਟ ਬਾਅਦ। ਹਾਂਜੀ, ਉਬਲਣਾ ਸ਼ੁਰੂ ਹੋ ਗਿਆ ਆ, ਪਰ ਜਦੋਂ ਤੱਕ ਸੌਫਟ ਨਹੀਂ ਹੁੰਦਾ ਅਸੀਂ ਇਹਨੂੰ ਇਸ ਤਰ੍ਹਾਂ ਵਾਲ ਲਾਂਗੇ। ਹਾਂਜੀ, ਆਪਾਂ ਪੰਜ ਤੋਂ ਦਸ ਮਿੰਟ ਬਾਅਦ ਦੇਖਣ ਲੱਗੇ ਆ ਕਿ ਸੌਫਟ ਹੋਏ ਆ ਜਾਂ ਨਹੀਂ। ਚਮਚ ਦੀ ਹੈਲਪ ਨਾਲ ਅਸੀਂ ਦੇਖਾਂਗੇ। ਹਾਂਜੀ, ਬਿਲਕੁਲ ਸੌਫਟ ਹੋ ਚੁੱਕੇ ਆ। ਅਸੀਂ ਇਸ ਤਰ੍ਹਾਂ ਚਮਚ ਦੇ ਨਾਲ ਹੀ ਮੈਸ਼ ਕਰ ਲਾਂਗੇ ਇਹਨਾਂ ਨੂੰ। ਇਸ ਤਰ੍ਹਾਂ ਅਸੀਂ ਚਮਚ ਦੀ ਹੈਲਪ ਦੇ ਨਾਲ ਪੂਰੀ ਤਰ੍ਹਾਂ ਇਹਨਾਂ ਨੂੰ ਮੈਸ਼ ਕਰ ਲਵਾਂਗੇ। ਨਾਲ ਨਾਲ ਅਸੀਂ ਇਹਨੂੰ ਇਸ ਤਰ੍ਹਾਂ ਪਕਾਈ ਵੀ ਜਾਵਾਂਗੇ। ਹਾਂਜੀ, ਇੱਕ ਪਿੰਚ ਅਸੀਂ ਫੂਡ ਕਲਰ ਪਾ ਲੈਂਦੇ ਆ, ਬਹੁਤ ਅੱਛਾ ਕਲਰ ਆਊਗਾ ਇਹਦੇ ਨਾਲ। ਇਹ ਬਿਲਕੁਲ ਆਪਸ਼ਨਲ ਹੈ, ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਆ, ਨਹੀਂ ਤਾਂ ਰਹਿਣ ਵੀ ਦੇ ਸਕਦੇ ਆ। ਹਾਂਜੀ, ਇਸ ਤਰ੍ਹਾਂ ਅਸੀਂ ਮੈਸ਼ ਕਰ ਲਿਆ ਆ। ਮੈਸ਼ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਚੀਨੀ ਪਾਵਾਂਗੇ। ਤੁਸੀਂ ਇਹਦੇ ਵਿੱਚ ਸ਼ੱਕਰ ਜਾਂ ਗੁੜ ਨਹੀਂ ਪਾਉਣਾ, ਸਿਰਫ ਇਹਦੇ ਵਿੱਚ ਚੀਨੀ ਪਾਉਣੀ ਆ। ਉਹਦੇ ਨਾਲ ਇਹਦਾ ਫਲੇਵਰ ਜਿਹੜਾ ਵਧੀਆ ਨਹੀਂ ਆਉਂਦਾ ਗੁੜ ਨਾਲ। ਚੀਨੀ ਪਾ ਕੇ ਇਸ ਤਰ੍ਹਾਂ ਹਿਲਾ ਲੈਣਾ ਆ। ਤੁਸੀਂ ਇਹਦੇ ਵਿੱਚ ਚੀਨੀ ਦਾ ਪਾਊਡਰ ਵੀ ਪਾ ਸਕਦੇ ਆ, ਮੈਂ ਇਹਦੇ ਵਿੱਚ ਇਸ ਤਰ੍ਹਾਂ ਹੀ ਚੀਨੀ ਪਾ ਲਈ ਆ। ਹਾਂਜੀ, ਅਸੀਂ ਇਹਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਗਾੜਾ ਨਾ ਹੋ ਜਾਵੇ। ਇਸ ਤਰ੍ਹਾਂ ਚਲਾਉਂਦੇ ਜਾਣਾ ਆ ਤਾਂ ਕਿ ਨੀਚੇ ਨਾ ਲੱਗੇ। ਤੁਸੀਂ jam ਨੂੰ ਤਿਆਰ ਕਰਨਾ ਆ, ਐਲੂਮੀਨੀਅਮ ਦਾ ਬਰਤਨ ਜਿਹੜਾ ਨਹੀਂ ਲੈਣਾ ਹੈਗਾ। ਤੁਸੀਂ ਮਿੱਟੀ ਦਾ ਬਰਤਨ ਲੈ ਸਕਦੇ ਆ ਜਾਂ ਕੋਈ ਹੋਰ ਮੈਟਲ ਅਲੱਗ ਜਿਹੜੀ ਹੋਵੇ ਉਸ ਦਾ ਮੈਂ ਲੈ ਸਕਦੇ ਆ ਬਰਤਨ। ਦੇਖੋ, ਅਸੀਂ ਜਦੋਂ ਤੱਕ ਇਹ ਗਾੜਾ ਨਾ ਹੋ ਜਾਵੇ ਉਦੋਂ ਤੱਕ ਅਸੀਂ ਇਹਨੂੰ ਪਕਾਉਂਦੇ ਜਾਣਾ, ਪ੍ਰੈਸ ਵੀ ਕਰਦੇ ਜਾਣਾ ਆ। ਇਹ ਜਿਹੜਾ jam ਆ ਬਹੁਤ ਜ਼ਿਆਦਾ ਟੇਸਟੀ ਬਣਨ ਵਾਲਾ ਆ ਔਰ ਘਰ ਵਿੱਚ ਤਿਆਰ ਕੀਤਾ ਹੋਇਆ ਹੈ, ਪ੍ਰੀਜ਼ਰਵੇਟਿਵ ਇਹਦੇ ਵਿੱਚ ਨਹੀਂ ਹੈਗੇ। ਇਹ ਅਸੀਂ ਹੈਲਦੀ ਤਰੀਕੇ ਦੇ ਨਾਲ ਤਿਆਰ ਕੀਤਾ ਆ। ਹਾਂਜੀ, ਦੇਖੋ jam ਜਿਹੜਾ ਆ ਤਿਆਰ ਹੋਣ ਵਾਲਾ ਆ। ਤੁਸੀਂ ਲਗਾਤਾਰ ਇਹਨੂੰ ਹਿਲਾਉਂਦੇ ਰਹਿਣਾ ਆ ਤਾਂ ਕਿ ਇਹ ਨੀਚੇ ਨਾ ਲੱਗੇ। ਇਹਦੀ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਔਰ ਟੇਸਟੀ ਤਾਂ ਇਹ ਹੈ ਹੀ, ਕਿਉਂਕਿ ਅਸੀਂ ਹੈਲਦੀ ਤਰੀਕੇ ਦੇ ਨਾਲ ਬਣਾਇਆ, ਕੋਈ ਵੀ ਇਹ 'ਚ ਪ੍ਰੀਜ਼ਰਵੇਟਿਵ ਨਹੀਂ ਪਾਇਆ ਹੈਗਾ। ਤੁਸੀਂ ਇਹਨੂੰ ਫਰਿੱਜ ਵਿੱਚ ਰੱਖ ਕੇ ਇੱਕ ਮਹੀਨੇ ਤੱਕ ਵੀ ਖਾ ਸਕਦੇ ਆ, ਖਰਾਬ ਨਹੀਂ ਹੋਊਗਾ। ਤੁਸੀਂ ਇਸ ਮੇਰੇ ਤਰੀਕੇ ਦੇ ਨਾਲ ਜਿਹੜਾ jam ਆ ਤਿਆਰ ਕਰਕੇ ਬੱਚਿਆਂ ਨੂੰ ਦੇ ਸਕਦੇ ਆ। ਬੱਚੇ ਵੀ ਖੁਸ਼ ਹੋਣਗੇ ਕਿ ਅਸੀਂ ਘਰ ਵਿੱਚ ਤਿਆਰ ਕੀਤਾ ਹੋਇਆ ਹੈਲਦੀ ਤਰੀਕੇ ਨਾਲ jam ਖਾ ਰਹੇ ਹਾਂ, ਬਹੁਤ ਖੁਸ਼ ਹੋਣਗੇ ਔਰ ਟੇਸਟੀ ਵੀ ਬਹੁਤ ਹੋਏਗਾ।
ਦੇਖੋ, ਇਸ ਤਰ੍ਹਾਂ ਦਾ ਜਿਹੜਾ jam ਹੈਗਾ ਆ, ਕੰਸਿਸਟੈਂਸੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਹੁਣ ਅਸੀਂ ਨੀਚੇ ਉਤਾਰ ਲਾਂਗੇ ਔਰ ਜਿਹੜੇ ਵੀ ਬਰਤਨ ਦੇ ਵਿੱਚ ਅਸੀਂ ਸਟੋਰ ਕਰਨਾ ਆ, ਉਹਦੇ ਵਿੱਚ ਸਟੋਰ ਕਰ ਲਾਂਗੇ ਆਪਾਂ। ਹਾਂਜੀ, ਤੁਸੀਂ ਕੱਚ ਦੇ ਕੰਟੇਨਰ 'ਚ ਕਿਸੇ 'ਚ ਵੀ ਤੁਸੀਂ ਇਹਨੂੰ ਸਟੋਰ ਕਰਕੇ ਇੱਕ ਮਹੀਨੇ ਤੱਕ ਰੱਖ ਸਕਦੇ ਆ, ਖਾ ਸਕਦੇ ਆ। ਹਾਂਜੀ, ਕੱਚੀਆਂ ਅੰਬੀਆਂ ਦਾ ਜਿਹੜਾ jam ਹੈ ਤਿਆਰ ਹੋ ਗਿਆ ਹੈ। ਬਿਲਕੁਲ ਹੈਲਦੀ ਵੇ ਨਾਲ ਅਸੀਂ ਤਿਆਰ ਕੀਤਾ ਆ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ jam ਤਿਆਰ ਕਰੋ, ਖਾਓ, ਹੈਲਦੀ ਰਹੋ। Thank you.